ਸੱਤੀ ਆਏ ਤਾਂ ਹੈਗਾ ਹੁਣ ਯਾਰ, ਇੱਥੋਂ ਇੱਕ ਪਰਫਿਊਮ ਲੈ ਚੱਲੀਏ, ਇੱਕ ਟੌਮ ਫੋਰਡ ਲੈਣਾ ਮੈਂ ਘਰੇ ਮੰਗਵਾ।
ਓਏ ਯਾਰ, ਕਿਉਂ ਟੌਮ ਫੋਰਡ ਦੇ ਮਗਰ ਪਿਆ ਹੈਗਾ? ਆਇਆ, ਤੈਨੂੰ ਇਦੂ ਵੀ ਸਿਰਾ ਚੀਜ਼ ਦਵਾਵਾਂ, ਆ ਚੱਲੀਏ।
ਹੋਰ ਸਿਰਾ ਜੀ ਟੌਮ ਫੋਰਡ ਤੋਂ ਕਿੱਥੇ ਆ?
ਆਇਆ ਤਾਂ ਹਾਂ, ਓਏ ਆਇਆ ਤਾਂ ਹਾਂ ਤਾਂ ਚੱਲ, ਉਹਨਾਂ ਹੀ ਲੈ ਕੇ ਚੱਲਦਾ ਸਿਆਮਾ ਤਰਾ ਦੇ ਚੀਜ਼ ਦੇਖੀ।
ਅੱਛਾ ਜੀ, ਮਿਲ ਜੂ ਟੌਮ ਫੋਰਡ ਇਹਨਾਂ ਦੇ?
ਹਾਂਜੀ, ਮਹਾ ਟੌਮ ਫੋਰਡ ਤੂੰ ਉਦੋਂ ਵੀ ਬੈਸਟ ਰਿਜ਼ਲਟ ਦਵਾਵਾਂਗੇ ਤੈਨੂੰ,
ਇਹ ਊਂ ਨਾ ਛਿੱਲ ਪੱਟ ਦੇਣ ਕਿਤੇ।
ਜਮੀ ਜਾਇਜ਼।
ਟੌਮ ਫੋਰਡ ਕੰਪਨੀ ਦਾ ਬਾਬਾ।
ਹਾਂ ਹਾਂ, ਜਮਾ ਜਾਇਜ਼ ਰੇਟਾਂ ਤੇ।
ਅੱਛਾ ਜੀ, ਚਲੋ ਆ ਜਾ ਫਿਰ ਦੇਖਦੇ ਹਾਂ ਅੱਜ ਇਹਨਾਂ ਕੋਲੇ।
ਹਾਂਜੀ, ਚਲੋ।
ਬਾਈ ਜੀ, ਇੱਕ ਟੌਮ ਫੋਰਡ ਦਿਓ ਜੀ ਸਾਨੂੰ।
ਟੌਮ ਫੋਰਡ ਜੀ ਊਦਵੁੱਡ।
ਹਾਂਜੀ ਹਾਂਜੀ, ਊਦਬੁੱਡ ਜੀ।
ਆਹ ਲਓ ਜੀ, ਟੌਮ ਫੋਰਡ ਦਾ ਊਦਵੁੱਡ।
ਓਰੀਜਨਲ ਹੈ ਬਾਈ ਜੀ ਇਹ?
ਹਾਂਜੀ ਹਾਂਜੀ, ਓਰੀਜਨਲ ਵੀਰੇ।
ਠੀਕ ਹੈ ਜੀ। ਕਿੰਨੇ ਦਾ ਬਾਈ ਇਹ?
ਤੁਸੀਂ ਪਹਿਲਾਂ ਗੂਗਲ ਤੇ ਚੈੱਕ ਕਰ ਲਓ ਭਾਜੀ।
ਗੂਗਲ ਤੇ? ਗੂਗਲ ਤੇ ਅਸੀਂ ਤਾਂ ਰੋਜ਼ ਹੀ ਦੇਖਦੇ ਹਾਂ।
ਹਾਂਜੀ,
ਗੂਗਲ ਤੇ ਹੈਗਾ ਤੀਹ ਹਜ਼ਾਰ ਚਾਰ ਸੌ ਦਾ। ਮਾੜਾ ਸੱਚੀ ਦਿਖਾਈ। ਤੀਹ ਹਜ਼ਾਰ ਚਾਰ ਸੌ ਦਾ
ਪਰ ਤੁਹਾਨੂੰ ਸਿਆਮਾਰ ਤੋਂ ਤੀਹ ਹਜ਼ਾਰ ਦੇ ਤੀਹ ਸ਼ੀਸ਼ੀਆਂ ਮਿਲ ਜਾਣਗੀਆਂ ਇਹਦੇ ਨਾਲ ਦੀਆਂ।
ਹੈ ਜੀ।
ਗੂਗਲ ਤੇ ਤੀਹ ਹਜ਼ਾਰ ਦੀ ਇੱਕ ਸ਼ੀਸ਼ੀ ਹੈ, ਪਰ ਤੁਹਾਨੂੰ ਸਿਆਮਾ ਤੋਂ ਤੀਹ ਹਜ਼ਾਰ ਦੇ ਤੀਹ ਸ਼ੀਸ਼ੀਆਂ ਮਿਲਣਗੀਆਂ।
ਹਾਂਜੀ, ਪੱਕੀ ਗੱਲ ਹੋਵੇ, ਕੁਆਲਿਟੀ 'ਚ ਨਾ ਫਰਕ ਹੋਵੇ ਕਿਤੇ।
ਪੱਕੀ ਗੱਲ, ਬਿਲਕੁਲ ਵੀਰੇ, ਪੱਕੀ ਗੱਲ। ਕੁਆਲਿਟੀ ਉਹੀ ਮਿਲੂ ਭਾਜੀ ਤੁਹਾਨੂੰ।
ਠੀਕ ਹੈ,
ਹਾਂਜੀ ਹਾਂਜੀ, ਸੇਮ ਉਹੀ ਚੀਜ਼ ਮਿਲੂਗੀ।
ਮਤਲਬ ਟੌਮ ਫੋਰਡ ਤੀਹ ਹਜ਼ਾਰ ਚਾਰ ਸੌ ਦਾ ਇੱਥੇ ਸ਼ੋਅ ਹੋ ਰਿਹਾ ਹੈ, ਇੱਥੇ ਤੀਹ ਹਜ਼ਾਰ ਚ ਤੀਹ ਦੇ ਦਾਂਗੇ, ਇਕੱਠੀਆਂ ਚ ਲੈਣੀਆਂ ਹੋਣ ਕਿਸੇ ਨੇ।
ਤੀਹ ਦੇ ਦਾਂਗੇ ਜੀ, ਤੀਹ ਦੇ ਦਾਂਗੇ। ਹਾਂਜੀ ਹਾਂਜੀ।
ਮਤਲਬ ਸਿੰਗਲ ਪ੍ਰਾਈਸ ਕੀ ਹੈ ਵੈਸੇ?
ਸਿੰਗਲ ਬਾਰਾਂ ਸੌ ਭਾਜੀ, ਪੰਜਾਹ ਐਮ ਐਲ ਦਾ।
ਸਿੰਗਲ ਬਾਰਾਂ ਸੌ। ਹਾਏ ਓਏ, ਮੈਂ ਤਾਂ ਊਂ ਹੀ ਲਟਾ ਹੋਈ ਤੁਰਿਆ ਗਿਆ ਬਈ। ਮੈਨੂੰ ਤਾਂ ਆਹ ਦੇ ਯਾਰ, ਆਹ ਦੋ ਤਿੰਨ ਦੇ ਦੇ ਮੈਨੂੰ ਤਾਂ, ਇਕੱਠੀਆਂ ਦੇ ਦੇ।
ਦੋ ਦਿਨ ਕਰ ਦਿੰਦੇ ਜੀ, ਕੋਈ ਗੱਲ ਨਹੀਂ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਬਾਬੇ। ਤੀਹ ਹਜ਼ਾਰ ਚਾਰ ਸੌ ਰੁਪਏ ਵਾਲੀ ਚੀਜ਼ ਤੁਹਾਨੂੰ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਮਿਲ ਜਾਣੀ ਹੈ ਸਿਆਮਾ ਇਤਰ, ਲੁਧਿਆਣਾ ਗੁਲਾਟੀ ਮਾਰਕੀਟ ਦੇ ਵਿੱਚ। ਸਕਰੀਨ ਤੇ ਚੱਲਦੇ ਨੰਬਰ ਤੇ ਕਾਲ ਕਰਕੇ ਬਾਈ ਹੋਰਾਂ ਕੋਲ ਤੁਸੀਂ ਪਹੁੰਚ ਸਕਦੇ ਹੋ।